ਜੀ, ਗੁੱਡ ਮਾਰਨਿੰਗ, vaid Gs Ayurvedic centre ਵਿੱਚ ਤੁਹਾਡਾ ਸਵਾਗਤ ਆ। ਹਾਂਜੀ, ਅੱਜ ਤਾਕਤ ਦੇ ਖਜ਼ਾਨੇ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹਾਂ। ਹਾਂਜੀ, ਜਿਹੜਾ ਭਰਾ ਕਹਿੰਦਾ ਮੈਂ ਦਵਾਈਆਂ ਖਾ ਖਾ ਕੇ ਅੱਕ ਚੁੱਕਿਆ, ਮੈਨੂੰ ਸੈਕਸ ਪਾਵਰ ਟਾਈਮ ਘੱਟ ਲੱਗਦਾ, ਧਾਤ ਸੁਪਨ ਦੋਸ਼ ਨਹੀਂ ਹਟੀ, ਤਾਂ ਬਾਈ ਜੀ ਸਾਨੂੰ ਮਿਲੋ, ਸਪੈਸ਼ਲ ਦਵਾਈ ਤੁਹਾਡੇ ਵਾਸਤੇ ਤਿਆਰ ਕਰਤੀ। ਹਾਂਜੀ, ਜਿਹੜਾ ਭਰਾ ਕਹਿੰਦਾ ਮੈਨੂੰ ਸ਼ੂਗਰ ਆ, 300 400 ਸ਼ੂਗਰ ਰਹਿੰਦੀ ਹੈ, ਸ਼ੂਗਰ ਨਹੀਂ ਠੀਕ ਹੁੰਦੀ, ਆ ਜਾਓ ਸਾਡੇ ਕੋਲ, ਸਪੈਸ਼ਲ ਦਵਾਈ ਤੁਹਾਡੇ ਵਾਸਤੇ ਦੇਸੀ ਦਵਾਈ ਤਿਆਰ ਕਰਤੀ। ਜਿਹੜਾ ਭਰਾ ਕਹਿ ਰਿਹਾ ਮੇਰੇ ਸਪਰਮ ਕਾਊਂਟ ਘੱਟ ਨੇ ਜਾਂ ਬੱਚਾ ਨਹੀਂ ਹੋ ਰਿਹਾ ਜਾਂ ਬਹੁਤ ਪ੍ਰੋਬਲਮ ਆ ਰਹੀ ਹੈ, ਆ ਜਾਓ ਸਾਡੇ ਕੋਲ, ਪੱਕਾ ਇਲਾਜ। ਜਿਹੜਾ ਭਰਾ ਕਹਿੰਦਾ ਵੀ ਮੇਰੇ ਸਰੀਰ 'ਚ ਖੂਨ ਘੱਟ ਆ, ਆਓ ਸਾਡੇ ਕੋਲ। ਜਿਹੜਾ ਭਰਾ ਕਹਿੰਦਾ ਮੇਰਾ ਲਿੰਗ ਨਹੀਂ ਵਧ ਰਿਹਾ, ਲਿੰਗ ਦੀ ਕਮਜ਼ੋਰੀ ਆ ਬਹੁਤ ਜ਼ਿਆਦਾ, ਬਹੁਤ ਤੇਲ ਵਾਲੀ ਨਹੀਂ ਗੱਲ ਬਣੀ, ਆ ਜਾਓ ਸਾਡੇ ਕੋਲ, ਸਪੈਸ਼ਲ ਰੇਗ ਮਾਹੀ। ਜਿਹੜਾ ਭਰਾ ਕਹਿ ਰਿਹਾ ਮੈਨੂੰ ਨੀਂਦ ਨਹੀਂ ਆਉਂਦੀ, ਸਪੈਸ਼ਲ ਦਵਾਈ ਤੁਹਾਡੇ ਵਾਸਤੇ ਤਿਆਰ ਕਰਤੀ। ਜਿਹੜੇ ਭਰਾ ਕਹਿੰਦੇ ਨੇ ਵੀ ਸਾਡੇ ਸਰੀਰ 'ਚ ਕਮਜ਼ੋਰੀ ਆ, ਉੱਠਿਆ ਨਹੀਂ ਜਾਂਦਾ ਜਾਂ ਨੀਂਦ ਨਹੀਂ ਆਉਂਦੀ, ਸਰੀਰ ਦੁਖਦਾ, ਸਰੀਰ ਡਿੱਗਿਆ ਡਿੱਗਿਆ ਰਹਿੰਦਾ, ਆ ਜਾਓ, ਸਪੈਸ਼ਲ ਕਰਤਾ ਤੁਹਾਡੇ ਵਾਸਤੇ ਜੜੀਆਂ ਬੂਟੀਆਂ ਭਸਮਾਂ ਦਾ ਮੁਰੱਬਾ ਤਿਆਰ, ਪਹੁੰਚੋ ਸਾਡੇ ਕੋਲ। ਤੇ ਤਾਕਤ ਦੇ ਕੈਪਸੂਲ ਠੰਡੇ, ਜਿਹੜਾ ਭਰਾ ਕਹਿੰਦਾ ਮੈਂ ਬਿਲਕੁਲ ਠੀਕ ਨਹੀਂ ਹੋਇਆ, ਦਵਾਈਆਂ ਖਾ ਖਾ ਕੇ ਅੱਕ ਚੁੱਕਿਆ, ਤੁਹਾਡੇ ਵਾਸਤੇ ਸਪੈਸ਼ਲ। ਜਿਹੜਾ ਭਰਾ ਕਹਿੰਦਾ ਵੀ ਮੈਂ ਵਾਲ ਮੇਰੇ ਝੜਦੇ ਨੇ, ਟੁੱਟਦੇ ਨੇ, ਵੱਧਦੇ ਨਹੀਂ, ਤੇਲ ਲਾ ਲਾ ਕੇ ਅੱਕ ਚੁੱਕਿਆ, ਆ ਜਾਓ ਸਾਡੇ ਕੋਲ, ਤੁਹਾਡੇ ਵਾਸਤੇ ਸਪੈਸ਼ਲ ਤੇਲ ਤਿਆਰ ਕਰ ਦਿੱਤਾ ਗਿਆ। ਸਾਰੀਆਂ ਜੜੀਆਂ ਬੂਟੀਆਂ ਭਸਮਾਂ ਤਿਆਰ ਕਰ ਦਿੱਤੀਆਂ ਨੇ। ਜਿਸੇ ਤਰ੍ਹਾਂ ਦੀ ਵੀ ਤੁਹਾਨੂੰ ਪ੍ਰੋਬਲਮਾਂ, ਬਿਮਾਰੀਆਂ, ਤਾਂ ਸਾਡੇ ਨਾਲ ਜ਼ਰੂਰ ਇੱਕ ਵਾਰ ਕੰਟੈਕਟ ਕਰੋ, ਪੱਕਾ ਬਿੱਲ ਕੱਟ ਕੇ ਦੇਵਾਂਗੇ। ਧੰਨਵਾਦ।